ਕਿ ਪੰਜਾਬੀ ਘੱਟ ਗਿਣਤੀ ਹੋਣ ਦੇ ਬਾਵਜੂਦ ਮੋਢੀ ਬਣੇ ਰਹੇ, ਤੇ ਫਿਰ ਦੇਸ਼ ਦੇ ਬਹੁਤ ਸਾਰੇ ਸਿਆਸਤਦਾਨਾਂ ਨੂੰ ਇਹ ਗੱਲ ਸਪਸ਼ਟ ਹੋ ਗਈ ਸੀ ਕਿ ਅਗਰ ਪੰਜਾਬ ਦੇ ਟੁ'ਕੜੇ ਨਹੀਂ ਕੀਤੇ ਜਾਣਗੇ ਤੇ ਦਿੱਲੀ ਦੀ ਰਾਜਗੱਦੀ ਤੇ ਸਿਆਸਤ 'ਚ ਪੰਜਾਬ ਦੇ ਲੋਕ ਹੀ ਉੱਤੇ ਬੈਠਣ। ਅਗਰ ਪੰਜਾਬੀਆਂ ਨੂੰ ਅਲੱਗ ਨਹੀਂ ਕੀਤਾ ਗਿਆ, ਅਗਰ ਪੰਜਾਬ ਦੇ ਟੁ'ਕੜੇ ਨਹੀਂ ਕੀਤੇ ਗਏ, ਤੇ ਫਿਰ ਇਹ ਪੂਰੇ ਦੇਸ਼ ਨੂੰ, ਇਹ ਦੇਸ਼ ਨੂੰ ਇਨਸਾਫ ਦੀ, ਡੈਮੋਕ੍ਰੇਸੀ ਦਾ ਪਾਠ ਪੜ੍ਹਾਉਣਗੇ।
ਤੇ ਦੁਨੀਆ ਤੇ ਰਾਜ
ਫਿਰ ਇਹ ਗੁੰਡਾਗਰਦੀ ਦਾ ਰਾਜ ਜਿਹੜਾ ਹੈ, ਜਿਹੜਾ ਸਮੇਂ-ਸਮੇਂ ਸਿਰ ਕਈ ਵਾਰੀ ਸਥਾਪਿਤ ਹੋ ਜਾਂਦਾ ਹੈ, ਜਿਹਦੇ 'ਚ ਧਾਰਮਿਕ ਕੱਟੜਵਾਦ ਵੀ ਹੁੰਦਾ ਹੈ, ਜਿਹਦੇ 'ਚ ਦੰਗੇ ਵੀ ਹੁੰਦੇ ਹੈ, ਜਿਹਦੇ 'ਚ ਫਸਾਦ ਵੀ ਹੁੰਦੇ ਹੈ, ਜਿਹਦੇ 'ਚ ਇੱਕ ਦੂਜੇ ਦੀ ਧੀਆਂ ਭੈਣਾਂ ਦੀ ਇੱਜ਼ਤ ਵੀ ਲੁੱਟੀ ਜਾਂਦੀ ਹੈ। ਤੇ ਉਹਨਾਂ ਨੂੰ ਇਹ ਸੀਗਾ ਵੀ ਅਗਰ ਪੰਜਾਬੀ ਵਜੂਦ ਦੇ ਵਿੱਚ ਰਹਿੰਦੇ ਹੈ, ਹੁਣ ਉਹ ਪੰਜਾਬੀ ਚਾਹੇ ਸਿੱਖ ਨੇ, ਚਾਹੇ ਮੁਸਲਮਾਨ ਨੇ, ਚਾਹੇ ਹਿੰਦੂ ਨੇ, ਇਹਨਾਂ ਤਿੰਨਾਂ ਚੋਂ ਕੋਈ ਹੋਣ, ਉਹਨੂੰ ਇਹ ਸੀਗਾ ਵੀ ਅਗਰ ਇਹ ਤਾਕਤਵਰ ਲੋਕ ਜਿਹੜੇ ਨੇ, ਐਡਾ ਵੱਡਾ ਸਟੇਟ, ਐਡਾ ਵੱਡਾ ਸੂਬਾ ਜਿਹੜਾ ਹੈ, ਅਗਰ ਇਹ ਰਿਹਾ, ਸਾਡੀ ਸਿਆਸਤ ਤਾਂ ਖਤਮ ਹੋ ਜਾਊਗੀ। ਸਾਡੀ ਵਿਧਾਨ ਸਭਾ 'ਚ ਜਾਂ ਪਾਰਲੀਮੈਂਟ 'ਚ ਸਿਆਸਤ ਨਹੀਂ ਨਜ਼ਰ ਆਣੀ, ਫਿਰ ਤਾਂ ਪੰਜਾਬੀਆਂ ਦਾ ਗਲਬਾ ਜਿਹੜਾ ਹੈ ਉਹ ਨਜ਼ਰ ਆਏਗਾ। ਮੈਂ ਇਹ ਸਮਝਦਾ ਜਿੱਥੇ ਤੱਕ ਹੁਣ ਤੱਕ ਇਤਿਹਾਸ ਨੂੰ ਮੈਂ ਪੜ੍ਹਦਾ ਕਿ ਉਸ ਵੇਲੇ ਦੇ ਜਿਹੜੇ ਮਫਾਦ ਪਰਸਤ ਲੀਡਰ ਸੀਗੇ ਉਹ ਤੇ ਅੰਗਰੇਜ਼, ਉਹ ਦੋਨੋਂ ਇਹ ਚਾਹੁੰਦੇ ਸੀਗੇ ਕਿ ਭਾਰਤ ਦੇ ਵਿੱਚ ਕੁਝ ਐਸਾ ਪਾੜ ਪਾਇਆ ਜਾਵੇ ਕਿ ਜਿਹਦੇ ਨਾਲ ਉਹਨਾਂ ਦੇ ਤਾਂ ਉੱਲੂ ਸਿੱਧੇ ਹੋ ਜਾਣ ਔਰ ਸਦੀਆਂ ਤੱਕ ਜਿਹੜਾ ਹੈ ਅਸੀਂ ਆਪਣੇ ਪੈਰਾਂ ਦੇ ਉੱਤੇ ਖੜੇ ਹੋਣ ਦੇ ਕਾਬਲ ਨਾ ਬਣ ਸਕੀਏ। ਲੇਕਿਨ ਅਗਰ ਅਸੀਂ ਹੁਣ ਇਤਿਹਾਸ ਨੂੰ ਦੇਖਦੇ ਹਾਂ, ਅਠਾਰਾਂ ਸੌ ਉੱਨੀ ਸੌ ਸੰਤਾਲੀ ਦਾ ਜਿਹੜਾ ਦੁਖਾਂਤ ਪੰਜਾਬ ਦੇ ਉੱਤੇ ਗੁਜ਼ਰਿਆ, ਅੱਜ ਕੱਲ੍ਹ ਆਹ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ, ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਇਹਨਾਂ ਬਾਰਿਸ਼ਾਂ ਦੇ ਵਿੱਚ ਉੱਨੀ ਸੌ ਸੰਤਾਲੀ 'ਚ ਕਹਿਤ ਪੈ ਗਿਆ ਸੀਗਾ। ਇਹਨਾਂ ਬਾਰਿਸ਼ਾਂ 'ਚ ਲੋਕਾਂ ਨੂੰ ਪਾਣੀ ਪੀਣ ਨੂੰ ਨਹੀਂ ਮਿਲ ਰਿਹਾ ਸੀ। ਇਹਨਾਂ ਬਾਰਿਸ਼ਾਂ ਦੇ ਵਿੱਚ ਹੀ ਲੋਕ ਜਿਹੜੇ ਪਾਕਿਸਤਾਨ ਗੱਡੀਆਂ 'ਚ ਭਰ ਕੇ ਜਾ ਰਹੇ ਸੀਗੇ, ਉੱਥੇ ਸਿਰਫ ਉਹਨਾਂ ਦੀਆਂ ਜਨਾਜ਼ੇ ਪਹੁੰਚਦੇ ਸੀ। ਇਹਨਾਂ ਬਾਰਿਸ਼ਾਂ 'ਚ ਪਾਕਿਸਤਾਨ ਤੋਂ ਜਿਹੜੇ ਹਿੰਦੂ ਸਿੱਖ ਰੇਲ ਗੱਡੀਆਂ 'ਚ ਆ ਰਹੇ ਸੀ, ਇੱਥੇ ਉਹਨਾਂ ਦੀਆਂ ਸਿਰਫ ਲਾਸ਼ਾਂ ਹੀ ਲਾਹੀਆਂ ਜਾਂਦੀਆਂ ਸੀ, ਜਿੰਦਾ ਜਿੰਦਾ ਬੰਦੇ ਨਹੀਂ ਉਤਰੇ ਗਏ। ਕਈ ਕਈ ਪਰਿਵਾਰ ਕਈ ਕਈ ਪਰਿਵਾਰ ਜਿਨ੍ਹਾਂ ਦੇ ਵੀਹ ਵੀਹ ਪੱਚੀ ਪੱਚੀ ਜੀ ਸੀ, ਉਹਨਾਂ ਚੋਂ ਇੱਕ ਇੱਕ ਬੰਦਾ ਹੀ ਬਚਿਆ। ਬਹੁਤ ਸਾਰੇ ਪਰਿਵਾਰ ਐਸੇ ਗੁਜ਼ਰੇ ਹੈ ਜਿਨ੍ਹਾਂ ਦੀਆਂ ਬੇਟੀਆਂ ਜਵਾਨ ਜਿਹੜੀਆਂ ਗਵਾਚ ਗਈਆਂ ਇਹਨਾਂ ਹੱਲਿਆਂ ਦੇ ਦੌਰਾਨ, ਜਿਨ੍ਹਾਂ ਦੇ ਪੁੱਤ ਗਵਾਚ ਗਏ, ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਗਏ ਕਿੱਥੇ ਗਏ। ਉਹਨਾਂ ਦੀ ਕੋਈ ਗਿਣਤੀ ਨਹੀਂ, ਕੋਈ ਅੱਜ ਤੱਕ ਉਹਨਾਂ ਦੇ ਉੱਤੇ ਕੋਈ ਸਰਵੇ ਹੀ ਨਹੀਂ ਹੋਇਆ। ਅੱਜ ਤੱਕ ਕੋਈ ਇਹ ਗਿਣਤੀ ਇਕੱਠੀ ਨਹੀਂ ਕੀਤੀ ਗਈ ਵੀ ਕੌਣ ਕਿੱਥੋਂ ਤੁਰਿਆ, ਕਿੱਥੇ ਮਾਰਿਆ ਗਿਆ, ਕਿੱਥੇ ਪਹੁੰਚਿਆ, ਮਾਰਨ ਵਾਲੇ ਲੋਕ ਕੌਣ ਸੀ। ਅਗਰ ਤੁਸੀਂ ਪੰਜਾਬੀਆਂ ਨੂੰ ਪੁੱਛਦੇ ਹੋ, ਮੁਸਲਮਾਨਾਂ ਨੂੰ, ਸਿੱਖਾਂ ਨੂੰ ਜਾਂ ਹਿੰਦੂਆਂ ਨੂੰ, ਕੌਣ ਹੈ ਮਾਰਨ ਵਾਲੇ, ਉਹ ਇਹ ਦੱਸਦੇ ਵੀ ਸਾਡੇ ਪਿੰਡ ਵਾਲਾ ਤਾਂ ਕੋਈ ਨਹੀਂ ਸੀ। ਤੁਸੀਂ ਜਿੰਨੀਆਂ ਕਹਾਣੀਆਂ ਅੱਜ ਤੱਕ ਇਕੱਠੀਆਂ ਕਰ ਲਓਗੇ ਤੇ ਇਹਦਾ ਮਤਲਬ ਕਿ ਜਦੋਂ ਪੰਜਾਬ ਦੇ ਵਿੱਚ ਵੰਡ ਪਾਈ ਗਈ ਤੇ ਉਸ ਵੰਡ ਦੇ ਪਿੱਛੇ ਵੀ ਪ੍ਰੀ ਪਲਾਨ ਦਿਮਾਗ ਜਿਹੜਾ ਹੈ, ਚਾਹੇ ਹੁਣ ਉਸ ਵੇਲੇ ਦੇ ਸਿਆਸਤਦਾਨ ਹੋਣ ਜਾਂ ਉਸ ਵੇਲੇ ਦੀ ਅੰਗਰੇਜ਼ ਸਰਕਾਰ ਹੋਵੇ, ਉਹ ਵੀ ਨਾਲ ਨਾਲ ਕੰਮ ਕਰ ਰਿਹਾ ਸੀ ਤਾਂ ਕਿ ਤੁਸੀਂ ਹੱਲਿਆਂ ਦੇ ਦੌਰਾਨ ਅਗਰ ਇਹ ਪੁੱਛਦੇ ਹੋ ਕਿ ਦੁਸ਼ਮਣ ਕਿੱਥੋਂ ਆਇਆ, ਮਾਰਿਆ ਤੁਹਾਨੂੰ ਕਿਹਨਾਂ ਨੇ, ਤੇ ਲੋਕ ਤਾਂ ਇਹ ਕਹਿੰਦੇ ਆ ਕਿ ਇੱਥੇ ਦੇ ਮੁਸਲਮਾਨ ਕਿ ਸਾਨੂੰ ਸਾਡੇ ਸਿੱਖਾਂ ਵੀਰਾਂ ਨੇ, ਹਿੰਦੂ ਵੀਰਾਂ ਨੇ ਆਪਣੇ ਘਰ 'ਚ ਲੁਕੋ ਕੇ ਰੱਖਿਆ, ਫਿਰ ਬਾਰਡਰ ਤੱਕ ਛੱਡ ਕੇ ਆਏ। ਉਧਰੋਂ ਆਉਣ ਵਾਲੇ ਸਿੱਖ ਇਹ ਕਹਿੰਦੇ ਆ ਵੀ ਸਾਨੂੰ ਸਾਡੇ ਮੁਸਲਮਾਨ ਭਰਾਵਾਂ ਨੇ ਆਪਣੇ ਘਰਾਂ 'ਚ ਲੁਕੋ ਕੇ ਰੱਖਿਆ, ਫਿਰ ਉਹ ਸਾਨੂੰ ਬਾਰਡਰ ਤੱਕ ਛੱਡ ਕੇ ਆਏ। ਤੇ ਫਿਰ ਇਹ ਜਿਨ੍ਹਾਂ ਨੇ ਕਤਲੋ ਗਾਰਤ ਕੀਤੀ, ਇਹ ਕਿੱਥੋਂ ਆਏ?
ਇਹ ਬਸ ਉਹੀ ਉਹ ਅਨਸਰ ਸੀਗੇ ਜਿਹੜੇ ਕਈ ਸਦੀਆਂ ਤੋਂ ਇਸ ਇੰਤਜ਼ਾਰ 'ਚ ਸੀ ਕਿ ਕਦੀ ਧਰਮ ਦੇ ਨਾਂ ਤੇ ਅਸੀਂ ਕੱਟੜਵਾਦ ਫੈਲਾਵਾਂਗੇ, ਕਦੀ ਧਰਮ ਦੇ ਨਾਂ ਤੇ ਅਸੀਂ ਲੋਕਾਂ ਦਾ ਖੂਨ ਬਹਾਵਾਂਗੇ, ਜਿਹੜੇ ਕਿ ਹਰ ਹਰ ਮਾਸ਼ਰੇ 'ਚ, ਯਾਨੀ ਹਰੇਕ ਕੌਮ ਦੇ ਵਿੱਚ ਦੋ ਚਾਰ ਲੋਕ ਐਸੇ ਮੌਜੂਦ ਹੁੰਦੇ ਹੈ ਜਿਨ੍ਹਾਂ ਨੂੰ ਇਸ ਗੱਲ ਦਾ ਬੜਾ ਸ਼ੌਕ ਹੁੰਦਾ ਹੈ ਕਿ ਯਾਰ ਕਦੀ ਲੜਾਈ ਹੋਵੇ ਤੇ ਅਸੀਂ ਵੀ ਕੁਝ ਨਾ ਕੁਝ ਲੋਕਾਂ ਨੂੰ ਨੁਕਸਾਨ ਪਹੁੰਚਾਈਏ। ਤੇ ਮੈਂ ਸਮਝਦਾ ਕਿ ਜਿਹੜੇ ਪੰਜਾਬੀ ਸੀ ਉਹ ਤਾਂ ਇੱਕ ਦੂਜੇ ਨੂੰ ਉਦੋਂ ਸਾਂਭਦੇ ਰਹੇ, ਤੇ ਜਿਹੜੇ ਪੰਜਾਬ ਦੇ ਜਿਹੜੇ ਗੱਦਾਰ ਸੀਗੇ ਉਹਨਾਂ ਨੇ ਵੰਡ ਦੇ ਵਿੱਚ ਜਿਹੜਾ ਹੈ ਆਪਣੀ ਜਿਹੜੇ ਖਰਾਬ ਭੂਮਿਕਾ ਜਿਹੜੀ ਨਿਭਾਈ।
ਮਤਲਬ ਜਿਹੜੇ ਉਸ ਸਮੇਂ ਸਰਕਾਰ ਦੇ ਵਿੱਚ ਸੀ, ਉਹਨਾਂ ਨੇ ਵੰਡੀ ਤਾਂ ਪਾਈ ਪਾਈ, ਸੱਠ ਪਰਸੈਂਟ ਹਿੱਸਾ ਪੰਜਾਬ ਦਾ ਲੈ ਵੀ, ਮਤਲਬ ਉਹ ਉਧਰ ਪਾਕਿਸਤਾਨ ਵੱਲ ਵੀ ਚਲਾ ਗਿਆ। ਤੁਸੀਂ ਕਹਿ ਰਹੇ ਹੋ ਵੀ ਜਿਹੜੇ ਅਸਲ 'ਚ ਕਤਲੋ
ਦੇਖੋ, ਅਗਰ ਵੰਡ ਅਗਰ ਵੰਡ ਹੋਣੀ ਵੀ ਸੀ, ਐਡਾ ਵੱਡਾ ਦੇਸ਼ ਕੰਪਨੀ ਸਰਕਾਰ ਨੇ ਜਿਸ ਤੇ ਤਿੰਨ ਸੌ ਸਾਲ ਰਾਜ ਕੀਤਾ, ਤਿੰਨ ਸੌ ਸਾਲ ਉਹਨੇ ਇਹਦੀਆਂ ਡਿਵੀਜ਼ਨਾਂ ਬਣਾ ਕੇ ਰੱਖੀਆਂ, ਸਭ ਕੁਝ ਕੀਤਾ।
ਹੂੰ ਹੂੰ
ਅਗਰ ਉਹ ਚਾਹੁੰਦੇ ਉਸ ਵੇਲੇ, ਉਸ ਵੇਲੇ ਦੀ ਸਰਕਾਰ ਅਗਰ ਚਾਹੁੰਦੀ ਤੇ ਉਹ ਇਹ ਜਿਹੜੀ ਡਿਵੀਜ਼ਨ ਕੀਤੀ ਗਈ ਸੀ ਇਹਨੂੰ ਪੁਰਅਮਨ ਤਰੀਕੇ ਨਾਲ ਵੀ ਕੀਤਾ ਜਾ ਸਕਦਾ ਸੀਗਾ।
ਹੂੰ ਕਤਲੋ ਗਾਰਤ
ਇਹਨੂੰ ਬਿਨਾਂ ਕਤਲੋ ਗਾਰਤ ਦੇ ਵੀ ਕਿਹਾ ਜਾ ਸਕਦਾ ਸੀਗਾ ਕਿ ਵੀ ਇੰਨੇ ਇੰਨੇ ਦਿਨ ਇੰਨੇ ਇੰਨੇ ਜ਼ਿਲ੍ਹਿਆਂ ਨੂੰ ਦਵਾਂਗੇ ਜਾਂ ਫੌਜ ਦਾ ਇੰਤਜ਼ਾਮ ਕਰਾਂਗੇ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਲਾਵਾਂਗੇ। ਇਹ ਐਲਾਨ ਕਰ ਦੇਣਾ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਆਬਾਦੀਆਂ ਦਾ ਤਬਾਦਲਾ ਕੀਤਾ ਜਾਵੇ, ਇਹ ਐਲਾਨ ਕਰ ਦੇਣਾ ਕਿ ਵੀ ਸ਼ਾਮ ਨੂੰ ਅੱਜ ਚੌਦਾਂ ਅਗਸਤ ਨੂੰ ਪਾਕਿਸਤਾਨ ਦੀ ਸਥਾਪਨਾ ਹੋ ਰਹੀ ਹੈ, ਇਹ ਐਲਾਨ ਕਰ ਦੇਣਾ ਕਿ ਅੱਜ ਪੰਦਰਾਂ ਅਗਸਤ ਨੂੰ ਸਾਡਾ ਆਜ਼ਾਦੀ ਦਿਹਾੜਾ ਹੈ। ਉਹ ਜਿਹੜੇ ਲੋਕ ਪੂਰੇ ਦੇਸ਼ 'ਚ ਤਾਂ ਲੋਕ ਖੁਸ਼ੀ ਮਨਾ ਰਹੇ ਸੀ, ਲੱਡੂ ਵੰਡ ਰਹੇ ਸੀ ਵੀ ਅੰਗਰੇਜ਼ ਚਲਾ ਗਿਆ, ਅਸੀਂ ਆਪਣੇ ਧੀਆਂ ਪੁੱਤਾਂ ਦੀਆਂ ਲਾਸ਼ਾਂ ਚੱਕੀ ਮੋਢਿਆਂ ਦੇ ਉੱਤੇ ਤੁਰੇ ਜਾ ਰਹੇ ਸੀਗੇ।
ਅੰਗਰੇਜ਼ ਚਲਾ ਗਿਆ।
ਭਾਵੇਂ ਅਸੀਂ ਲਹਿੰਦੇ ਪੰਜਾਬ ਤੋਂ ਚੜ੍ਹਦੇ ਵੱਲ ਆਏ ਹਾਂ, ਭਾਵੇਂ ਚੜ੍ਹਦੇ ਤੋਂ ਲਹਿੰਦੇ ਪੰਜਾਬ ਵੱਲ ਗਏ ਹਾਂ, ਲੇਕਿਨ ਦੋਨਾਂ ਦੀ ਕਹਾਣੀ, ਦੋਨਾਂ ਦਾ ਜ਼ਖਮ, ਦੋਨਾਂ ਦਾ ਦਰਦ ਜਿਹੜਾ ਹੈ ਉਹ ਇੱਕੋ ਜਿਹਾ ਹੈ, ਔਰ ਉਹਨੂੰ ਉਹੀ ਲੋਕ ਮਹਿਸੂਸ ਕਰ ਸਕਦੇ ਜਿਨ੍ਹਾਂ ਨੇ ਇਹਨੂੰ ਆਪਣੇ ਪਿੰਡੇ ਤੇ ਹੰਡਾਇਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਜੰਗ ਆਜ਼ਾਦੀ ਦੀ ਲੜਾਈ ਕੀ ਸੀ ਔਰ ਫਿਰ ਬਟਵਾਰੇ ਵੇਲੇ ਕੀ ਹੋਇਆ, ਉਹਨਾਂ ਨੂੰ ਇਸ ਦਰਦ ਦਾ ਜਿਹੜਾ ਉਹ ਅਹਿਸਾਸ ਨਹੀਂ ਹੋ ਸਕਦਾ।
ਤੁਸੀਂ ਗੱਲ ਕਰਦੇ ਪਏ ਸੀ ਵੀ ਕਈਆਂ ਨੂੰ ਪਤਾ ਹੀ ਨਹੀਂ ਵੀ ਉਹਨਾਂ ਦੇ ਭਰਾ ਕਿੱਥੇ ਚਲੇ ਗਏ।
ਜੀ।
ਸਾਡੀ ਫੈਮਿਲੀ ਵੀ ਪਾਕਿਸਤਾਨ ਤੋਂ ਆਈ, ਮੇਰੇ ਦਾਦਾ ਜੀ ਅੱਜ ਵੀ ਕਹਿੰਦੇ ਮੈਨੂੰ ਆਪਣੇ ਭਰਾ ਦਾ ਨਹੀਂ ਪਤਾ।
ਮੇਰੇ ਜਿਹੜੇ ਮੇਰੇ ਜਿਹੜੇ ਦਾਦਾ ਜੀ ਨੇ ਬੜੇ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ, ਜਿਹੜੇ ਭਾਰਤ ਦੀ ਜੰਗ ਆਜ਼ਾਦੀ ਦੇ ਉਹਨਾਂ ਮੋਢੀਆਂ ਚੋਂ ਹੈ ਜਿਨ੍ਹਾਂ ਦਾ ਨਾਂ ਉਂਗਲਾਂ ਤੇ ਗਿਣਿਆ ਜਾਂਦਾ ਹੈ। ਉਹਨਾਂ ਨੇ ਜਦ ਸੁਣਿਆ ਵੀ ਪਾਕਿਸਤਾਨ ਬਣ ਰਿਹਾ, ਮੁਹੰਮਦ ਅਲੀ ਜਿਨਾ ਉਹਨਾਂ ਦੇ ਨਾਲ ਲੁਧਿਆਣਿਓਂ ਲੰਘੇ, ਉਹ ਸਾਡੇ ਘਰ ਆਏ, ਕਿਹਾ ਵੀ ਮੈਂ ਜੋ ਇਹਦਾ ਨੁਕਸਾਨ ਦੇਖਦਾ ਤੂੰ ਨਹੀਂ ਦੇਖਦਾ, ਵੀ ਇਹ ਕੰਮ ਨਾ ਕਰ। ਲੇਕਿਨ ਖੈਰ ਉਹਦੇ ਪਿੱਛੇ ਕਿਉਂਕਿ ਹੋਰ ਸਿਆਸਤਦਾਨ ਨਾਲ ਲੱਗੇ ਹੋਏ ਸੀਗੇ। ਜਦ ਸੰਤਾਲੀ ਦੀ ਵੰਡ ਹੋਈ ਤਾਂ ਉਹਨਾਂ ਨੇ ਕਿਹਾ ਜੀ ਮੈਂ ਤਾਂ ਪਾਕਿਸਤਾਨ ਨਹੀਂ ਜਾਣਾ, ਮੈਂ ਆਪਣੇ ਦੇਸ਼ 'ਚ ਹੀ ਰਹਿਣਾ। ਉਹ ਤੋਂ ਬਾਅਦ ਮੈਂ ਉਹਨਾਂ ਦਾ ਜਦ ਇਤਿਹਾਸ ਪੜ੍ਹਦਾ, ਮੈਂ ਉਹਨਾਂ ਦੀ ਜਿਹੜੀ ਬਾਕੀ ਜੀਵਨੀ ਪੜ੍ਹੀ ਸੰਤਾਲੀ ਤੋਂ ਲੈ ਕੇ ਛਪੰਜਾ ਤੱਕ ਦਾ ਜਿਹੜਾ ਉਹਨਾਂ ਕੋਲ ਸਮਾਂ ਗੁਜ਼ਰਿਆ, ਉਹ ਇਸ ਦਰਦ ਦੇ ਵਿੱਚ ਗੁਜ਼ਰਿਆ। ਉਹਨਾਂ ਨੇ ਇੱਕ ਫਿਰ ਬਸਾਓ ਕਮੇਟੀ ਬਣਾਈ, ਉਹ 'ਚ ਪੰਡਿਤ ਪੰਥ ਨੂੰ ਲਿੱਤਾ, ਮਾਸਟਰ ਤਾਰਾ ਸਿੰਘ ਹੋਰੀ, ਜਿਨਨੇ ਉਹਦਾ ਕੀ ਕੰਮ ਲਾਇਆ ਇਸ ਕਮੇਟੀ ਨੂੰ ਕਿ ਸਾਰੀਆਂ ਧੀਆਂ ਪੁੱਤ ਲੱਭੋ, ਵੀ ਇੱਧਰ ਕਿਹੜੀਆਂ ਧੀਆਂ ਪੁੱਤ ਰਹਿ ਗਈਆਂ, ਉੱਧਰ ਕਿਹੜੇ ਪੁੱਤ ਰਹਿ ਗਏ।
ਹੂੰ। ਇੱਧਰ ਕਿਹੜੀਆਂ ਹੂੰ।
ਪੰਜ ਸਾਲ ਉਹ ਮਿਸ਼ਨ ਚਲਾਇਆ, ਬਹੁਤ ਸਾਰੀਆਂ ਬੇਟੀਆਂ ਨੂੰ ਉੱਧਰੋਂ ਇੱਧਰ ਲੈ ਕੇ ਆਏ, ਬਹੁਤ ਸਾਰੀਆਂ ਬੇਟੀਆਂ ਨੂੰ ਇੱਧਰੋਂ ਉੱਧਰ ਭੇਜਿਆ ਔਰ ਬਹੁਤ ਸਾਰੇ ਲੋਕਾਂ ਨੂੰ ਮੁੜ ਕੇ ਜਿੱਦਾਂ ਉਹਨਾਂ ਦਾ ਵਸੇਵਾ ਹੋ ਸਕਦਾ ਸੀ, ਉਹ ਕਰਾਇਆ।
ਲੈ ਕੇ ਆਏ। ਵਾਪਸ
ਲੇਕਿਨ ਉਸ ਦੁਖਾਂਤ ਦੇ ਵਿੱਚ ਵੀ ਉਹ ਅਕਸਰ ਉਹ ਕਹਿੰਦੇ ਹੁੰਦੇ ਸੀ ਕਿ ਇੱਕ ਐਸਾ ਵੱਡਾ ਜ਼ਖਮ ਹੈ, ਇੱਕ ਐਸਾ ਬੜਾ ਜ਼ਖਮ ਹੈ ਕਿ ਅ, ਜਿਹਦੇ ਉੱਤੇ ਮਲਹਮ ਵੀ ਅਗਰ ਲਗਾਈ ਜਾਵੇ ਤੇ ਉਹ ਕੋਈ ਅਸਰ ਨਹੀਂ ਕਰੇਗੀ। ਉਹਨਾਂ ਦੀ ਜਿਹੜੀ ਅਹਿਲੀਆ ਹੈ, ਬੀਬੀ ਸ਼ਫਾਤ ਬੇਗਮ, ਅ, ਉਹਨਾਂ ਦੇ ਬਾਰੇ ਮੈਂ ਇੱਕ ਕਿਤਾਬ ਦੇ ਵਿੱਚ ਪੜ੍ਹਿਆ ਕਿ ਉਹਨਾਂ ਨੂੰ ਕੁਝ ਦਿਨ ਦੇ ਲਈ ਜਦ ਅ, ਬਹਾਵਲਪੁਰ ਜਾਣਾ ਪਿਆ ਤੇ ਉਹਨਾਂ ਨੇ ਆਪਣੇ ਮੀਆਂ ਨੂੰ ਕਿਹਾ ਕਿ ਆਪਾਂ ਇੱਦਾਂ ਕਰੀਏ, ਲਾਹੌਰ ਚੱਲੀਏ, ਲਾਹੌਰ ਚੱਲੀਏ, ਤੇ ਲੁਧਿਆਣਾ ਛੱਡ ਕੇ ਜਾਣਾ ਪਿਆ ਸੀ। ਤੇ ਉਹਨਾਂ ਨੇ ਇੱਕ ਦਿਨ ਪੁੱਛਿਆ ਵੀ ਤੂੰ ਰੋਜ਼ ਕਹਿ ਦਿੰਦੀ ਹੈ ਮੈਂ ਜਦ ਆਉਂਦਾ ਬਾਹਰੋਂ ਵੀ ਲਾਹੌਰ ਚੱਲੀਏ, ਤੇ ਲਾਹੌਰ ਕੀ ਕਰਨਾ ਜਾ ਕੇ, ਵੀ ਲਾਹੌਰ ਬਹਾਵਲਪੁਰ ਹੋਵੇ, ਮੁਲਤਾਨ ਹੋਵੇ, ਜਦ ਵੰਡ ਹੋ ਗਈ ਇੱਕੋ ਹੀ ਜਗ੍ਹਾ ਹੈ। ਕਹਿੰਦੀ, ਨਹੀਂ ਯਾਰ, ਮੈਂ ਤਾਂ ਕਹਿੰਦੀ ਹਾਂ ਲਾਹੌਰ ਚੱਲੀਏ ਕਿ ਲੁਧਿ- ਲੁਧਿਆਣਾ ਲਾਹੌਰ ਤੋਂ ਥੋੜ੍ਹਾ ਨੇੜੇ ਨਾ, ਮੇਰੇ ਦਿਲ ਨੂੰ ਥੋੜ੍ਹੀ ਜਿਹੀ। ਔਰ ਉਸ ਬੀਬੀ ਨੂੰ ਉਸ ਬੀਬੀ ਨੇ ਆਪਣੀ ਜ਼ਿ- ਜ਼ਿੰਦਗੀ ਦੇ ਵਿੱਚ ਸਾਰੀ ਜ਼ਿੰਦਗੀ ਜਿਹਨੇ ਆਪਣੇ ਪਰਿਵਾਰ ਦੇ ਲੋਕਾਂ ਨੂੰ ਜੇਲ੍ਹਾਂ 'ਚ ਜਾਂਦੇ ਦੇਖਿਆ, ਜਿਹਦੇ ਘਰ ਦੀ ਅੰਗਰੇਜ਼ ਨੇ ਦਸ ਦਫਾ ਕੁਰਕੀ ਕੀਤੀ, ਜਿਹਦੇ ਕੰਨਾਂ ਦੀਆਂ ਬਾਲੀਆਂ ਤੱਕ ਅੰਗਰੇਜ਼ ਸਿਪਾਹੀ ਔਰਤਾਂ ਲਾਹ ਕੇ ਲੈ ਗਈਆਂ, ਜਿਹਨੇ ਕਈ ਸਾਲ ਸਿਰਫ ਅੱਧਾ ਕਿਲੋ ਦੁੱਧ ਤੇ ਆਪਣਾ ਤੇ ਆਪਣੇ ਬੱਚਿਆਂ ਦਾ ਗੁਜ਼ਾਰਾ ਕੀਤਾ ਇਸ ਲਈ ਕਿ ਦੇਸ਼ ਆਜ਼ਾਦ ਹੋਣਾ। ਔਰ ਜਦ ਆਜ਼ਾਦ ਹੋਇਆ, ਮਿਲਿਆ ਕੀ? ਨਾ ਆਪਣਾ ਘਰ ਆਪਣਾ ਰਿਹਾ, ਨਾ ਆਪਣਾ ਵਤਨ ਆਪਣਾ ਰਿਹਾ, ਨਾ ਆਪਣਾ ਸ਼ਹਿਰ ਆਪਣਾ ਰਿਹਾ, ਨਾ ਆਪਣੇ ਪੁਰਖੇ ਰਹੇ। ਤੇ ਇਸ ਗਮ ਦੇ ਵਿੱਚ ਛੇ ਮਹੀਨੇ ਤੋਂ ਜ਼ਿਆਦਾ ਜ਼ਿੰਦਾ ਨਹੀਂ ਰਹੀ ਕਿ ਯਾਰ ਲੁਧਿਆਣਾ ਉੱਜੜ ਗਿਆ।
ਹੂੰ।
ਇਹ ਛੋਟੀ ਬਾਤ ਨਹੀਂ ਸੀ। ਉਹਨਾਂ ਦੇ ਬਾਰੇ ਲਿਖਿਆ ਹੈ ਕਿ ਉਹ ਅ, ਭਾਰਤ ਸਰਕਾਰ ਨੇ ਉਹਨਾਂ ਨੂੰ ਅ, ਜਦ ਵਿਜ਼ਿਟ ਤੇ ਲੁਧਿਆਣੇ ਭੇਜਿਆ ਸਨ ਉੱਨੀ ਸੌ ਉਣੰਜਾ ਦੇ ਵਿੱਚ, ਤੇ ਉਹ ਦਿੱਲੀ ਤੋਂ ਲੁਧਿਆਣਾ ਆਈ ਤੇ ਉਹਨਾਂ ਦਾ ਘਰ ਜਿਹੜਾ ਸਾਡਾ ਹਬੀਬ ਰੋਡ ਤੇ ਹੈ, ਤੇ ਉਹਨਾਂ ਦੇ ਘਰ ਜਦੋਂ ਪਹੁੰਚੇ, ਨਾਲ ਉਸ ਵੇਲੇ ਉਸ ਵੇਲੇ ਦੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਤੇ ਹੋਰ ਅਫਸਰਾਨ ਮੌਜੂਦ ਸੀ। ਤੇ ਜਦ ਦਰਵਾਜ਼ਾ ਖਟਖਟਾਇਆ ਤੇ ਅੰਦਰੋਂ ਇੱਕ ਹਿੰਦੂ ਭੈਣ ਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਦੇਖ ਕੇ ਘਬਰਾ ਗਈ ਵੀ ਇੰਨੇ ਲੋਕੀ ਆਏ ਨੇ। ਤੇ ਇਹ ਉਹਨੂੰ ਗਾਲੇ ਗਲ ਮਿਲ ਕੇ ਇਹ ਉਹਨਾਂ ਨੂੰ ਦੱਸਿਆ ਕਿ ਇਹ ਮੇਰਾ ਘਰ ਹੈ, ਮੈਂ ਇੱਥੇ ਰਹਿੰਦੀ ਸੀਗੀ। ਤੇ ਉਹ ਕੁਝ ਪਰੇਸ਼ਾਨ ਹੋਈ। ਉਹਨਾਂ ਨੂੰ ਕਹਿਣ ਲੱਗੇ, ਤੂੰ ਪਰੇਸ਼ਾਨ ਨਾ ਹੋ, ਮੈਂ ਤੇਰੇ ਕੋਲ ਘਰ ਨਹੀਂ ਵਾਪਸ ਮੰਗਣ ਆਈ, ਕਿਉਂਕਿ ਜਿਸ ਤਕਲੀਫ 'ਚ ਤੂੰ ਪਾਕਿਸਤਾਨ ਤੋਂ ਹਿਜਰਤ ਕਰਕੇ ਆਈ ਹੈ, ਉਸ ਤਕਲੀਫ ਨੂੰ ਮੈਂ ਆਪ ਆਪਣੇ ਪਿੰਡੇ ਤੇ ਹੰਢਾ ਰਹੀ ਹਾਂ। ਉਸ ਵੇਲੇ ਦੇ ਅਫਸਰਾਂ ਨੇ ਕਿਹਾ ਸੀ, ਮੌਲਾਨਾ ਸਾਹਿਬ, ਇਹ ਘਰ ਖਾਲੀ ਕਰਾ ਦਈਏ, ਕੋਠੀ। ਕਹਿੰਦੇ, ਨਹੀਂ ਨਹੀਂ ਨਹੀਂ, ਇਹ ਤਾਂ ਆਪ ਉੱਜੜ ਕੇ ਆਏ ਹੋਏ ਨੇ, ਹੁਣ ਉੱਜੜ ਕੇ ਆਇਆਂ ਨੂੰ ਵੀ ਅਸੀਂ ਉਜਾੜਾਂਗੇ ਤੇ ਫਿਰ ਸਾਡੀ ਤਕਲੀਫ ਔਰ ਇਹਨਾਂ ਦੀ ਤਕਲੀਫ ਦਾ ਸਾਂਝ ਜਿਹੜਾ ਹੈ ਉਹ ਖਤਮ ਹੋ ਜਾਏਗਾ। ਤੇ ਮੈਂ ਇਸ ਲਈ ਅ, ਇਹਦੇ ਉੱਤੇ ਚਰਚਾ ਇਸ ਲਈ ਕਰਦਾ ਹਰ ਵਾਰੀ ਕਿ ਇਹ ਜਿਹੜਾ ਦੁਖਾਂਤ ਗੁਜ਼ਰਿਆ ਹੈ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਦਿਨਾਂ ਦੇ ਵਿੱਚ, ਜੰਗੇ ਆਜ਼ਾਦੀ ਦੀ ਖੁਸ਼ੀ ਮਨਾਉਣਾ ਠੀਕ ਹੈ, ਸਾਡੇ ਤੇ ਫਰਜ਼ ਹੈ। ਅਸੀਂ ਇਸ ਗੱਲ ਤੋਂ ਤਾਂ ਖੁਸ਼ ਹਾਂ ਕਿ ਅਸੀਂ ਅੰਗਰੇਜ਼ ਨੂੰ ਭਾਰਤ ਚੋਂ ਕੱਢ ਦਿੱਤਾ।
ਅੰਗਰੇਜ਼ ਚੋਂ ਬਾਹਰ ਚੋਂ।
ਇਸ ਗੱਲ ਤੇ ਖੁਸ਼ ਹਾਂ ਕਿ ਉਹਦੀ ਕੁਰਬਾਨੀਆਂ 'ਚ ਭਈ ਸ਼ਹੀਦ ਆਜ਼ਮ ਭਗਤ ਸਿੰਘ ਹੈ, ਊਧਮ ਸਿੰਘ ਹੈ, ਮਾਸਟਰ ਤਾਰਾ ਸਿੰਘ ਹੈ, ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਹੈ, ਅਤਾਉੱਲਾ ਸ਼ਾਹ ਬੁਖਾਰੀ ਹੈ, ਸਤਿਗੁਰੂ ਰਾਮ ਸਿੰਘ ਹੈ, ਲਾਲਾ ਲਾਜਪਤ ਰਾਏ। ਇਸ ਗੱਲ ਤੇ ਖੁਸ਼ ਹਾਂ ਅਸੀਂ ਕਿ ਅੰਗਰੇਜ਼ ਨੂੰ ਮਾਰਿਆ ਅਸੀਂ, ਭਜਾਇਆ ਇੱਥੋਂ ਔਰ ਡੰਕੇ ਦੀ ਚੋਟ ਦੇ ਉੱਤੇ ਭਜਾਇਆ, ਇੱਦਾਂ ਨਹੀਂ ਮਿੰਨਤਾਂ ਕਰਕੇ ਨਹੀਂ ਭਜਾਇਆ। ਲੇਕਿਨ ਇਸ ਗੱਲ ਦਾ ਗਮ ਤਾਂ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਇਹਦੀ ਉਹ ਕੀਮਤ ਦਿੱਤੀ ਹੈ ਜਿਹਦੀ ਕੀਮਤ ਭਾਰਤ 'ਚ ਕਿਸੇ ਹੋਰ ਕੌਮ ਨੇ, ਕਿਸੇ ਹੋਰ ਸੂਬੇ ਨੇ, ਕਿਸੇ ਹੋਰ ਮਿੱਟੀ ਦੇ ਪੁੱਤਾਂ ਨੇ ਨਹੀਂ ਦਿੱਤੀ।
ਜੋ ਕੀਮਤ ਇਸ ਆਜ਼ਾਦੀ ਦੀ ਅਸੀਂ ਦਿੱਤੀ, ਜੋ ਪੰਜਾਬੀਆਂ ਨੇ ਇਹਦਾ ਮੁੱਲ ਉਤਾਰਿਆ ਨਾ, ਉਹ ਭਾਰਤ 'ਚ ਕਿਸੇ ਹੋਰ ਕੌਮ ਨੇ ਨਹੀਂ ਉਤਾਰਿਆ। ਇਸ ਲਈ ਕਹਿੰਦਾ ਹੁੰਦਾ, ਜਦ ਪੰਦਰਾਂ ਅਗਸਤ ਆਵੇ, ਜਿੱਥੇ ਦੇਸ਼ ਦੀ ਪੂਰੇ ਦੀ ਗੱਲ ਕਰਦੇ ਹੋ, ਉੱਥੇ ਸਪੈਸ਼ਲ ਪੰਜਾਬ ਨੂੰ ਵੀ ਸਲੂਟ ਕਰਿਆ ਕਰੋ, ਪੰਜਾਬ ਨੂੰ ਸਲਾਮ ਪੇਸ਼ ਕਰਿਆ ਕਰੋ ਕਿ ਇਹਨਾਂ ਲੋਕਾਂ ਨੇ ਕੁਰਬਾਨੀ ਵੀ ਦਿੱਤੀ ਔਰ ਉਜਾੜਾ ਵੀ ਦੇਖਿਆ, ਉਹਦੇ ਬਾਵਜੂਦ ਵੀ ਅੱਜ ਅਸੀਂ ਭਾਰਤ ਦੀ ਅਰਥ ਵਿਵਸਥਾ ਦੇ ਵਿੱਚ, ਭਾਰਤ ਦੀ ਤਰੱਕੀ ਦੇ ਵਿੱਚ, ਭਾਰਤ ਦੀ ਰਾਖੀ ਦੇ ਵਿੱਚ ਅੱਜ ਵੀ ਪੰਜਾਬੀ ਜਿਹੜੇ ਆ ਦੁਬਾਰਾ ਤੋਂ ਸਿਰਮੌਰ ਬਣ ਕੇ ਖੜੇ।
ਮੇਨ ਗੱਲ ਆ ਜਿਹੜੇ ਉੱਥੋਂ ਬ- ਆਏ ਸੀਗੇ, ਕਿੰਨੀਆਂ ਕਿੰਨੀਆਂ ਉਹਨਾਂ ਦੀ ਜ਼ਮੀਨਾਂ ਸੀ। ਮੈਂ ਕਈਆਂ ਦੀ ਕਹਾਣੀਆਂ ਪੜ੍ਹਦਾ, ਕਈ ਸਾਡੇ ਰਿਸ਼ਤੇਦਾਰੀ 'ਚ ਆ, ਉਹ ਕਹਿੰਦੇ ਸਾਡਾ ਉੱਥੇ ਸੌ ਸੌ ਕਿੱਲਾ ਅਸੀਂ ਛੱਡ ਕੇ ਆਏ ਹਾਂ। ਖੇਤੀ ਵਾਲਾ ਖੇਤੀ ਕਰਦੇ ਹੁੰਦੇ ਸੀ, ਉੱਥੋਂ ਐਂ ਹੀ ਛੱਡ ਕੇ ਆ ਗਏ ਆ, ਪਰ ਉਹ ਰਿਫਿਊਜੀ ਬਣ ਗਏ ਇੱਕ ਦਿਨ ਦੇ ਵਿੱਚ। ਰਿਫਿਊਜੀ ਬਣੇ, ਫਿਰ ਤੋਂ ਉਹਨਾਂ ਨੇ ਕਮਾਈਆਂ ਕੀਤੀਆਂ, ਫਿਰ ਤੋਂ ਉਹਨਾਂ ਨੇ ਬਿਜ਼ਨਸ ਐਸਟੈਬਲਿਸ਼ ਕੀਤੇ। ਕਿੰਨਾ ਔਖਾ ਹੁੰਦਾ ਹੈ ਵੀ ਇੱਕ ਦਿਨ ਤੁਸੀਂ ਆਪਣੇ ਘਰੇ ਬੈਠੇ ਹੋ ਤੇ ਦੂਜੇ ਦਿਨ ਤੁਸੀਂ ਰਿਫਿਊਜੀ ਬਣ ਗਏ।
ਇਹ 'ਚ ਰਿਫਿਊਜੀਆਂ ਦਾ ਸਭ ਤੋਂ ਔਖਾ ਇਹ ਹੁੰਦਾ ਹੈ ਕੁੰਵਰ ਜੀ ਕਿ ਮਿਸਾਲ ਦੇ ਤੌਰ ਤੇ ਜਦ ਹੱਲੇ ਹੋਏ, ਆਪਾਂ ਤੁਰੇ ਸਮਝੋ ਇੱਥੋਂ ਪਾਕਿਸਤਾਨ ਲਈ ਜਾਂ ਪਾਕਿਸਤਾਨ ਤੋਂ ਜਿਹੜੇ ਲੋਕ ਇੱਧਰ ਲਈ ਤੁਰੇ, ਰਾਹ 'ਚ ਕਿਸੇ ਦੀ ਧੀ ਵਿਛੜ ਗਈ, ਰਾਹ 'ਚ ਕਿਸੇ ਦਾ ਭਰਾ ਵਿਛੜ ਗਿਆ, ਕਿਸੇ ਦਾ ਪਿਓ ਪਿੱਛੇ ਰਹਿ ਗਿਆ। ਉਹ ਤੀਹ ਤੀਹ ਚਾਲੀ ਚਾਲੀ ਸਾਲ ਤਾਂ ਲੋਕੀ ਰਾਤ ਨੂੰ ਬੂਹੇ ਖੋਲ੍ਹ ਕੇ ਬੈਠੇ ਰਹੇ, ਪਤਾ ਨਹੀਂ ਅੱਜ ਆਊਗਾ, ਕੱਲ੍ਹ ਆਊਗਾ। ਇਸ ਤਕਲੀਫ ਨੂੰ ਕੌਣ ਮਹਿਸੂਸ ਕਰ ਸਕਦਾ ਪੰਜਾਬੀਆਂ ਤੋਂ ਇਲਾਵਾ?
ਹੂੰ
ਇਸ ਦਰਦ ਨੂੰ ਕੌਣ ਮਹਿਸੂਸ ਕਰ ਸਕਦਾ ਹੈ ਕਿ ਜਿਨ੍ਹਾਂ ਨੇ ਆਪਣੇ ਵਿਛੜਿਆਂ ਦਾ, ਕੀ ਪਤਾ ਉਹ ਉਦੋਂ ਹੀ ਮਾਰੇ ਗਏ, ਕੀ ਪਤਾ ਉਹ ਕਿੱਥੇ ਚਲੇ ਗਏ, ਕੀ ਪਤਾ ਉਹਨਾਂ ਨੂੰ ਕਿਹਨੇ ਬੰਧਕ ਬਣਾ ਲਿਆ, ਕੀ ਪਤਾ ਉਹਨਾਂ ਨੂੰ ਕਿਹਨੇ ਜ਼ਬਰਦਸਤੀ ਆਪਣੇ ਪਿੰਡ 'ਚ ਰੱਖ ਲਿਆ, ਕੁਝ ਪਤਾ ਨਹੀਂ ਅੱਜ ਤੱਕ। ਔਰ ਨਾ ਹੀ ਕਿਸੇ ਸਰਕਾਰ ਨੇ ਅੱਜ ਤੱਕ ਇਹਦੇ ਤੇ ਕੋਈ ਸਰਵੇ ਕਰਾਇਆ, ਨਾ ਹੀ ਕਿਸੇ ਸਰਕਾਰ ਨੇ ਕੋਈ ਐਸੀ ਲਿਸਟ ਤਿਆਰ ਕਰਾਈ ਕਿ ਵੀ ਜਿਹੜੀ ਪੰਜਾਬੀਆਂ ਨੇ ਨਾ ਇੱਧਰ ਲਿਆ ਨੇ ਨਾ ਉੱਧਰ ਲਿਆ ਨੇ, ਕਿਸੇ ਨੇ ਇਹਦੇ ਉੱਤੇ ਗੌਰ ਨਹੀਂ ਕੀਤਾ ਕਿ ਵੀ ਪੰਜਾਬ ਨੇ ਜਿਹੜੀ ਐਡੀ ਵੱਡੀ ਕੁਰਬਾਨੀ ਦਿੱਤੀ ਹੈ, ਘੱਟੋ ਘੱਟ ਇਤਿਹਾਸ 'ਚ ਉਹਨਾਂ ਲੋਕਾਂ ਦਾ ਨਾਂ ਹੀ ਆ ਜਾਵੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ 'ਚ ਕੁਰਬਾਨੀਆਂ ਦੇਣ ਤੋਂ ਬਾਅਦ ਆਪਣੇ ਘਰ ਵੀ ਉਜੜਵਾ ਲਏ, ਆਪਣੇ ਮਾਪਿਓ ਵੀ ਮਰਵਾ ਲਏ, ਆਪਣੇ ਧੀ ਪੁੱਤ ਵੀ ਆਪਣੇ ਘਰੋਂ ਹੱਥੋਂ ਖੋਹ ਲਏ, ਤੇ ਘੱਟੋ ਘੱਟ ਉਹਨਾਂ ਦਾ ਜ਼ਿਕਰ ਹੀ ਕਿਤੇ ਆ ਜਾਂਦਾ। ਉਹ ਜ਼ਿਕਰ ਵੀ ਕਿਤੇ ਹੈ ਨਹੀਂ। ਇਸ ਲਈ ਜ਼ਰੂਰੀ ਹੈ ਕਿ ਨਵੀਂ ਨਸਲ ਨੂੰ ਇਹ ਦੱਸਣਾ ਕਿ ਅਸੀਂ ਆਜ਼ਾਦੀ ਦਾ ਜਿਹੜਾ ਮੁੱਲ ਤਾਰਿਆ ਉਹ ਕਿਸੇ ਹੋਰ ਨੇ ਨਹੀਂ ਤਾਰਿਆ। ਇਸ ਲਈ ਇਸ ਆਜ਼ਾਦੀ ਨੂੰ ਬਰਕਰਾਰ ਰੱਖਣਾ, ਇਹਦੇ ਮਾਣ ਨੂੰ ਬਰਕਰਾਰ ਰੱਖਣਾ, ਮੈਂ ਸਮਝਦਾ ਉਹ ਪੰਜਾਬੀਆਂ ਦੀ ਵੱਡੀ ਜ਼ਿੰਮੇਵਾਰੀ ਹੈ।
ਧਾਰਮਿਕ ਸਥਲਾਂ ਦਾ ਵੀ ਬੜੀ ਬੇਅਦਬੀ ਹੋਈ ਉਸ ਸਮੇਂ।
ਧਾਰਮਿਕ
ਮੈਂ ਉਸ ਸਮੇਂ ਅ, ਮੈਂ ਇੱਕ ਵੀਡੀਓ ਦੇਖ ਰਿਹਾ ਸੀ ਗੁਰਦੁਆਰਾ ਰੋੜੀ ਸਾਹਿਬ ਦੀ, ਜਿੱਥੇ ਗੁਰੂ ਨਾਨਕ ਸਾਹਿਬ ਦੇ ਕਹਿੰਦੇ ਆ ਵੀ ਨਾਨਕੇ ਵੀ ਉੱਥੇ ਨਜ਼ਦੀਕ ਸੀਗੇ। ਸਭ ਤੋਂ ਵੱਡੀ ਗੱਲ ਭਗਤ ਸਿੰਘ, ਸੁਖਦੇਵ, ਰਾਜਗੁਰੂ ਦਾ ਜੇ ਕਿੱਥੇ ਅੰਤਿਮ ਅਰਦਾਸ ਹੋਈ ਹੈ, ਉਹ ਵੀ ਉੱਥੇ ਹੋਈ ਹੈ। ਅੱਜ ਉਹ ਗੁਰਦੁਆਰਾ ਐਂ ਹੀ ਹੈ, ਉਹਦਾ ਸਰੋਵਰ ਛੱਪੜ ਬਣ ਕੇ ਰਹਿ ਗਿਆ। ਕਿੰਨੀਆਂ ਮਸਜਿਦਾਂ ਇੱਥੇ ਪੰਜਾਬ ਦੇ ਵਿੱਚ ਨੇ।
ਇਹ ਗੱਲ ਮੇਰੇ ਪਿਤਾ ਜੀ ਵੀ ਕਹਿੰਦੇ ਹੁੰਦੇ ਸੀ। ਹੁਣ ਜਿੱਦਾਂ ਅ, ਅਸੀਂ ਅ,